ਸੰਗਠਨ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਵੱਲੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਉਸ ਤੇ ਗਲਤ ਸ਼ਬਦਾਵਲੀ ਲਿਖੀ ਗਈ ਸੀ ਤੇ ਹੁਣ ਇਸ ਨੂੰ ਲੈ ਕੇ ਵਿਜੇ ਸਾਂਪਲਾ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਚੁਣੌਤੀ ਦਿੱਤੀ ਹੈ। ਫਿਲੌਰ ਦੇ ਨੇੜੇ ਪਿੰਡ ਨੰਗਲ ਵਿੱਚ 14 ਅਪ੍ਰੈਲ ਨੂੰ ਉਸ ਦਾ ਕਹਿਣਾ ਹੈ ਕਿ ਮੈਂ ਪਹਿਰਾ ਦਿਆਂਗਾ, ਮਾਂ ਦਾ ਦੁੱਧ ਪੀਤਾ ਹੈ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਨੂੰ ਉਤਰਵਾ ਕੇ ਦਿਖਾਵੇ।
ਗੁਰਪਤਵੰਤ ਜਿਹੜੇ ਪੰਨੂ ਵਰਗੇ ਜਿਹੜੇ ਘਟੀਆ ਇਨਸਾਨ ਆ, ਸਮਾਜ ਨੂੰ ਗੰਧਲਾ ਕਰਦੇ ਨੇ, ਜਿਨ੍ਹਾਂ ਦੀ ਪਹਿਚਾਣ ਨਾ ਤਾਂ ਹਿੰਦੂਆਂ ਚ ਆਉਂਦੀ ਹੈ, ਸਿੱਖ ਉਹ ਹੈ ਨਹੀਂ, ਹਿੰਦੂ ਆਪਣੇ ਆਪ ਨੂੰ ਮੰਨਦਾ ਨਹੀਂ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹਦੀ ਨਸਲ ਕੀ ਹੈ। ਉਹ ਐਸੇ ਵਿਅਕਤੀ ਜਿਹੜੇ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਐਸਾ ਅਪਸ਼ਬਦ ਬੋਲਦੇ ਆ ਔਰ ਇਹ ਚੈਲੰਜ ਕਰਦੇ ਕਿ 14 ਅਪ੍ਰੈਲ ਨੂੰ ਉਹ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨਗੇ। ਔਰ ਮੈਂ ਇੱਥੋਂ ਉਹਨਾਂ ਨੂੰ ਚੈਲੰਜ ਸਿੱਧਾ ਕਰਦਾ ਕਿ ਜੇ ਉਹਨੇ ਮਾਂ ਦਾ ਦੁੱਧ ਪੀਤਾ ਹੈ ਤੇ ਉਹ 14 ਤਰੀਕ ਨੂੰ ਮੈਂ ਆਪ ਉੱਥੇ ਫਿਲੌਰ ਦੇ ਉਸੇ ਸਟੈਚੂ ਦੇ ਉੱਤੇ ਰੱਖਾਂਗਾ ਔਰ ਬੈਠਾਂਗਾ, ਪਹਿਰਾ ਦਿਆਂਗਾ। ਜੇ ਮਾਂ ਦਾ ਦੁੱਧ ਪੀਤਾ ਤੇ ਉੱਥੇ ਆਣ ਕੇ ਸਾਹਮਣੇ ਹੱਥ ਲਾ ਕੇ ਦਿਖਾਈਂ, ਤੇਰੇ ਉੱਥੇ ਜਿਹੜੇ ਦਲਿਤ ਸਮਾਜ ਦੇ ਲੋਕ ਤੇਰੇ ਉਸੇ ਹੱਥ ਨੂੰ ਨਾ ਕੱਟ ਕੇ ਰੱਖ ਦੇਣਗੇ। ਸੋ ਐਸੇ ਵਿਅਕਤੀਆਂ ਦੇ ਲਈ ਮੈਂ ਜਿੱਥੇ ਸਰਕਾਰ ਨੂੰ ਵੀ ਕਹਾਂਗਾ ਕਿ ਉਹ ਐਸੇ ਵਿਅਕਤੀਆਂ ਨੂੰ ਨਕੇਲ ਪਾਉਣ ਦੇ ਲਈ ਜਿੱਥੇ ਜਿੱਥੇ ਵੀ ਜ਼ਰੂਰੀ ਕੰਮ ਜਿਹੜੀ ਕਾਰਵਾਈ ਕਰਨ ਦੀ ਜ਼ਰੂਰ ਲੋੜ ਹੈ, ਚਾਹੇ ਉਹ ਵਿਦੇਸ਼ ਦੀਆਂ ਸਰਕਾਰਾਂ ਦੇ ਨਾਲ ਕਰਨ ਦੀ ਡਿਪਲੋਮੈਟਿਕ ਗੱਲਬਾਤ ਕਰਨੀ ਹੈ, ਇਹਨਾਂ ਦੇ ਉੱਤੇ ਨਕੇਲ ਪਾਉਣੀ ਚਾਹੀਦੀ ਹੈ। ਔਰ ਨਾਲ ਮੈਂ ਦਲਿਤ ਸਭ ਭਾਈਚਾਰੇ ਨੂੰ ਵੀ ਅਪੀਲ ਕਰਦਾ ਕਿ ਸਾਰੇ ਆਪੋ ਆਪਣੀ ਜਗ੍ਹਾ ਦੇ ਉੱਤੇ ਆਪਣਾ ਪਹਿਰਾ ਦਿੰਦੇ ਹੋਏ ਐਸੇ ਗਲਤ ਅਨਸਰਾਂ ਦੇ ਲਈ ਚੈਲੰਜ ਬਣ ਕੇ ਖੜੇ ਹੋਣ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਗੱਲ ਹਰਕਤ ਕਰਨ ਦੀ ਜੁਰਤ ਨਾ ਕਰ ਸਕੇ। ਸੋ ਮੈਂ ਫੇਰ ਇੱਕ ਵਾਰ ਅਖੀਰ ਦੇ ਵਿੱਚ ਗੁਰਪਤਵੰਤ ਸਿੰਘ ਸੱਜਣ ਜਿਹੜਾ ਪੰਨੂ ਹੈ, ਉਹਨੂੰ ਚੈਲੰਜ ਕਰਦਾ ਕਿ ਮਾਂ ਦਾ ਦੁੱਧ ਪੀਤਾ ਹੈ ਤੇ 14 ਤਰੀਕ ਨੂੰ ਫਿਲੌਰ ਆ ਕੇ ਦਿਖਾਈਂ।